ਖਿੱਚ ਦੇ ਤੂੰ ਫੋਟੋ ਕੁੜੀ ਪੀਂਘ ਦਾ ਹੁਲਾਰਾ, ਖਿੱਚ ਦੇ ਤੂੰ ਫੋਟੋ ਕੁੜੀ ਪੀਂਘ।
ਸੋ ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸੋ ਲਓ ਵੀ ਸੱਜਣੋ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਜਿੱਥੇ ਆਪਾਂ ਸਟੇ ਕਰ ਰਹੇ ਹਾਂ, ਬੜੀ ਸੋਹਣੀ ਲੋਕੇਸ਼ਨ ਆ, ਬੜਾ ਹੀ ਸਕੂਨ ਆ। ਸੋ ਪਹਿਲਾਂ ਇੱਥੇ ਨੇੜੇ ਤੇੜੇ ਬੜੇ ਹੋਟਲ ਵੇਖੇ, ਬੜੇ ਮਹਿੰਗੇ ਹੋਟਲ ਵੀ ਸੀ, ਬੜੇ ਸਸਤੇ ਹੋਟਲ ਵੀ ਸੀ, ਪਰ ਜਿਹੜੀ ਹੋਟਲ ਦੀ ਵਾਈਬ ਆ ਉਹ ਬਸ ਰੂਮ 'ਚ ਬੈਠੇ ਰਹੋ। ਅਸੀਂ ਭਾਲਦੇ ਸੀ ਖੁੱਲੇ ਡੁੱਲੀ ਜਗ੍ਹਾ, ਕਿ ਖੁੱਲਾ ਡੁੱਲਾ ਹੋਵੇ, ਜਿੱਥੇ ਨੇਚਰ ਹੋਵੇ, ਜਿੱਥੇ ਅਸੀਂ ਟੌਰ ਨਾਲ ਬਹਿ ਸਕੀਏ, ਨੇਚਰ ਦਾ ਆਨੰਦ ਮਾਣ ਸਕੀਏ।
ਹਾਂ,
ਸੋ
ਹੁਣ ਅਸੀਂ ਖੁੱਲੇ ਜਗ੍ਹਾ ਤੇ ਬੈਠੇ ਆ, ਬਹੁਤ ਆਨੰਦ ਮਾਣਦੇ ਆ।
ਸੋ ਬਹੁਤ ਮਜ਼ਾ ਆ ਰਿਹਾ ਇੱਥੇ। ਤੁਹਾਨੂੰ ਲੋਕੇਸ਼ਨ ਦਿਖਾਉਣੇ ਆ, ਜੇ ਤੁਸੀਂ ਵੀ ਇੱਥੇ ਆਓ ਤੇ ਇੱਥੇ ਜ਼ਰੂਰ ਰਹਿ ਕੇ ਜਾਇਓ, ਬਹੁਤ ਸੋਹਣੀ ਜਗ੍ਹਾ ਹੈ। ਸੋ ਦਿਖਾਈਏ ਕਿਹੜਾ, ਫਿਰ ਤੁਹਾਨੂੰ ਇਹ ਵਲੌਗ 'ਚ ਦੱਸਾਂਗੇ ਕਿਹੜਾ cottage ਆ, ਕੀ ਖਰਚਾ ਪਾਣੀ ਹੈਗਾ ਇਹਦਾ, ਸਭ ਕੁਝ ਦੱਸਾਂਗੇ।
ਹਾਂ,
ਸੋ ਦਿਖਾਈਏ
ਨਾਲੇ
ਇੱਥੇ ਮੱਲੋ ਮੱਲ ਜੀ ਲੱਗਦਾ ਤੇ
ਫਿਰ।
ਨਾਲੇ ਆਏ ਨਾ ਬੇਬੇ ਪਹਿਲੇ ਕੁਰਸੀ ਤੇ ਬਹਿ ਬਹਿ ਕੇ ਥੱਕ ਗਏ ਸੀ ਤੇ ਮੰਜਾ ਵੀ ਆਪਾਂ ਨੂੰ ਇਹਨਾਂ ਨੇ ਵਿਚਾਰਿਆਂ ਨੇ ਦਿੱਤਾ।
ਮੱਲੋ ਮੱਲ ਜੀ ਲੱਗਦਾ। ਵਿਚਾਰਿਆਂ ਦੇ ਤਾਂ ਉੱਤੇ ਕੰਬਲ ਵਿਛਾਉਣ ਨੂੰ ਵੀ ਦਿੱਤਾ।
ਹੁਣ ਬੇਬੇ ਮੰਜੇ ਤੇ ਬਹਿ, ਪੂਰੀ ਪਿੰਡ ਵਾਲਾ ਮਾਹੌਲ ਆਪਣਾ ਇੱਥੇ ਬਣਿਆ ਹੋਇਆ।
ਹੂੰ।
ਹਾਂ, ਸਾਨੂੰ ਹਾਂ ਸਾਨੂੰ ਤਾਂ ਉਹੀ ਲੱਗਾ ਪਿੰਡ ਵਾਲਾ ਹੀ ਤੇ ਪਰ
ਓਏ ਮੈਂ ਨਾ ਸਟੋਰੀ ਪਾਈ ਸੀਗੀ, ਉਹ ਤੇ ਲੋਕੀ ਕਹਿੰਦੇ ਤੁਸੀਂ ਮੰਜਾ ਵੀ ਨਾਲ ਲੈ ਕੇ। ਮੈਂ ਕਿਹਾ ਨਾਲ ਨਹੀਂ, ਆਂਟੀ ਨੇ ਸਾਨੂੰ ਮੰਜਾ ਦਿੱਤਾ ਸੀਗਾ।
ਆਪਾਂ ਕੀ ਕੀ ਵਿਖਾਉਣਾ ਦੱਸੋ।
ਆਪਾਂ ਸੱਜਣੋ ਇੱਕ ਤੇ cottage ਦਿਖਾਵਾਂਗੇ ਜਿੱਥੇ ਆਪਾਂ ਰਹਿ ਰਹੇ ਹਾਂ, ਲੋਕੇਸ਼ਨ ਆਸੇ-ਪਾਸੇ ਦਿਖਾਵਾਂ ਕੀ ਕੁਝ ਇੱਥੇ ਹੈਗਾ,
ਹੂੰ
ਹਾਂ,
ਕਿੱਥੇ ਲੋਕੇਸ਼ਨ ਆ, ਜਿਹੜੇ ਜਿਨ੍ਹਾਂ ਦਾ cottage ਹੈਗਾ ਆਂਟੀ ਹੋਣਾ ਦਾ, ਆਂਟੀ ਕਾ ਘਰ ਦਿਖਾਵਾਂਗੇ, ਪੁਰਾਣਾ ਘਰ, ਤੇ ਉਹਨਾਂ ਦੇ ਜਿਹੜੇ ਇੱਥੇ ਬਾਗ ਆ, ਸੇਬਾਂ ਦੇ ਬਾਗ ਆ, ਕੀਵੀ ਕੂਵੀ।
ਉਹ ਵੀ ਵਿਖਾਵਾਂਗੇ।
ਸਭ ਤੋਂ ਪਹਿਲਾਂ ਸੱਜਣੋ ਆਪਾਂ ਤੁਹਾਨੂੰ ਆਸਾ-ਪਾਸਾ ਦਿਖਾਉਣੇ ਜਿੱਥੇ ਆਪਾਂ ਰਹਿ ਰਹੇ ਹਾਂ। ਹੀਰਾ ਪਹਿਲਾਂ ਇਹਦਾ ਇੱਧਰ ਇੱਕ ਵਾਰੀ ਵਿਊ ਚੈੱਕ ਕਰਾ ਦੇ। ਟੈਨ ਟਨ ਟਨ ਅਨਨ ਟਨ, ਇੱਧਰ ਦਿਖਾ ਛਤਰੀ ਹੇਠਾਂ।
ਹਾਂ ਹਾਂ, ਆ ਛਤਰੀ ਵਿਖਾ।
ਏ ਆਓ ਚੱਕ, ਆਸੇ ਪਾਸੇ ਪਹਾੜੀ ਪਹਾੜ, ਨੇੜੇ ਤੇੜੇ ਕੋਈ ਘਰ ਨਹੀਂ, ਸਿਰਫ ਇੱਕੋ ਘਰ ਆ ਆਹੀ
ਹਾਂ, ਸਾਰਾ ਕੁਛ ਵਿਖਾ। ਇਹ ਕੀ ਘਰ ਆ?
ਹੂੰ
ਤੇ cottage ਆ। ਸੋ ਲਓ ਵੀ ਆਜੋ ਸੱਜਣੋ, ਆ ਜਿਹੜੀ ਪਾਰਕ ਬਣੀ ਹੋਈ ਖੁੱਲੀ ਡੁੱਲੀ, ਆਇਓ ਮੰਮੀ।
ਰਿਜ਼ੋਰਟ ਹੈਗਾ, ਰਿਜ਼ੋਰਟ।
ਸੋ ਆਹ ਪਾਰਕ ਬਣੀ ਹੋਈ ਖੁੱਲੀ, ਆਹ cottage ਤੁਹਾਨੂੰ ਆਪਾਂ ਬਾਅਦ ਚੋਂ ਦਿਖਾਵਾਂਗੇ ਅੰਦਰੋਂ।
ਹਾਂ।
ਸੋ ਪਾਰਕ ਇੱਥੇ ਛਤਰੀਆਂ ਛਤਰੀਆਂ ਲੱਗੀਆਂ ਹੋਈਆਂ। ਜੇ ਕੋਈ ਬੰਦਾ ਕਹਿੰਦਾ ਕਿ ਮੈਂ ਥੱਕ ਗਿਆ ਕੰਮ ਕਰਨਾ, ਆ ਵੀ ਪੁਲੀ ਆ, ਘਾਹ ਕੱਟੋ, ਜਿਮ ਜੁਮ ਲਾਓ।
ਹਾਂ।
ਸੋ ਸੱਜਣੋ ਦੇਖੋ, ਇੱਕ ਤੇ ਨਾ ਇੱਥੋਂ ਦੀ ਵਾਈਬ ਬੜੀ ਸੋਹਣੀ ਆ, ਬੜੀ ਪੋਜ਼ਿਟਿਵ, ਕੋਈ ਚੂੰ ਚੈਂ ਨਹੀਂ, ਸ਼ਹਿਰ ਤੋਂ ਜਮਾਂ ਦੂਰ ਆ, ਸ਼ਹਿਰ ਵੀ ਥੋੜਾ ਪਰਾਂ ਰਹਿ ਗਿਆ।
ਪੀਂਘਾਂ ਵੀ ਆ। ਨਾਲੇ ਸਾਰਾ ਦੀਂਦਾ ਇੱਥੋਂ ਆਸੇ ਪਾਸੇ ਸਾਰਾ ਸ਼ਹਿਰ।
ਹਾਂ, ਇੱਥੋਂ ਇੱਕ ਬੜੀ ਵਧੀਆ ਗੱਲ ਆ, ਤਿੰਨ ਸੌ ਸੱਠ ਵਿਊ ਦਿਖਦਾ ਇੱਥੋਂ ਆਸੇ ਪਾਸੇ।
ਹਾਂ, ਸਾਰਾ ਸ਼ਿਮਲਾ ਵੀ ਨੇੜੇ ਹੀ ਰਹਿ ਜਾਂਦਾ।
ਹੀਰੇ ਦਿਖਾ ਦੇ। ਵਾਹ ਜੀ ਵਾਹ, ਕੀ ਬਾਤਾਂ ਫੈਮਿਲੀ ਨਾਲ। ਆ ਜਿਹੜਾ ਮੇਨ ਚੀਜ਼ ਮੰਜਾ ਤੁਹਾਨੂੰ ਦਿਖਾਉਣੀ। ਬੇਬੇ ਆ ਤੇਰਾ ਮੰਜਾ।
ਹਾਂ, ਪਿਆ ਰਹਿਣ ਦੇ, ਬਹਿ ਜੂੰਗੀ ਮੈਂ ਉੱਤੇ ਆਣ ਕੇ।
ਸੋ ਮੰਜਾ ਵੀ ਆਂਟੀ ਉਹਨਾਂ ਨੇ ਆਪਾਂ ਨੂੰ ਦਿੱਤਾ, ਸੋ ਬਹੁਤ ਸੋਹਣਾ। ਤੇ ਉਹ ਤੁਹਾਨੂੰ ਦਿਖਾਉਣੇ ਆ, ਉਹ ਆਂਟੀ ਉਹਨਾਂ ਦੀਆਂ ਮੱਝਾਂ ਗਾਵਾਂ। ਸੋ ਇੱਥੇ ਆਈ ਆ ਆਪਣੇ ਆਪਣੇ ਨਾ ਨਾ ਜੇ ਕੋਈ ਮੱਝ ਖੁੱਲ ਜਾਂਦੀ ਘਰੇ ਉਹਨਾਂ ਦੂ
ਹੂੰ।
ਬੂਟਾ ਪੱਟ ਦੇਣੇ ਸੀ।
ਗਵਾਂਢੀਆਂ ਦੀਆਂ ਮੱਝਾਂ ਢਾਹ ਲੈਂਦੀਆਂ, ਭੈੜ ਪੈਂਦੀਆਂ ਆਪ ਚ। ਸੋ ਇੱਥੇ ਕੋਈ ਚੱਕਰ ਨਹੀਂ ਆਈ। ਸੋ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਉੱਧਰ।
ਸੋ ਸੱਜਣੋ, ਇੱਧਰ ਆ ਜਿਹੜਾ, ਇੱਧਰ ਆਂਟੀ ਜੀ ਹੋਣਾ ਦਾ ਬਾਗ ਆ ਸਾਰਾ। ਇੱਧਰ ਆ ਜੰਗਲ ਆ, ਜੰਗਲ 'ਚ ਸੇਬਾਂ ਦੇ ਬਾਗ ਲਾਏ ਹੋਏ ਆ। ਤੇ ਆਂਟੀ ਹੋਣਾ ਕਾ ਜਿਹੜਾ ਪੁਰਾਣਾ ਆ, ਹੁਣ ਆਂਟੀ ਹੋਣਾ ਨਵਾਂ ਘਰ ਪਾਇਆ ਹੋਇਆ। ਜਿਹੜਾ ਇਹਨਾਂ ਦਾ ਪੁਰਾਣਾ ਘਰ ਉਹ ਬੜਾ ਸੋਹਣਾ, ਬੜਾ ਐਂਟੀਕ ਟਾਈਪ ਬਣਾਇਆ ਹੋਇਆ, ਜਿਵੇਂ ਬਹੁਤ ਸਾਲ ਪੁਰਾਣਾ। ਉਹ ਤੁਹਾਨੂੰ ਦਿਖਾਵਾਂਗੇ। ਸੋ ਇੱਕ ਪੀਂਘ ਇੱਥੇ ਵੀ ਆ। ਯਾਰ ਬੇਬੇ ਨੂੰ ਇੱਥੇ ਝੂਟਾ ਜ਼ਰੂਰ ਦੇਣਾ ਵੀਰਿਆ। ਵਾਹ ਜੀ, ਬਾਬਲਾ ਪੀਂਘ ਪਵਾ ਦੇ ਮੇਰੀ। ਲਓ ਵੀ, ਹੁਣ ਤੁਹਾਨੂੰ ਕਿਹਦੇ ਨਾਲ ਮਿਲਾਉਣਾ?
ਰੋਬੀ ਨਾਲ।
ਰੋਬੀ ਨਾਲ। ਆਂਟੀ, ਰੋਬੀ ਕੋ ਬੁਲਾਣਾ।
रोबी, इधर आ, इधर आ।
ਇਹ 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 ਨਮਸਤੇ।
अरे उधर से ही कर, नमस्ते नमस्ते।
ਆ ਰੋਬੀ, ਨਮਸਤੇ ਕਰ ਦੋ ਫਿਰ।
और करते नमस्ते, न- कर नमस्ते उधर।
ਇਹ ਆ ਰੋਬੀ ਬੜਾ ਕਿਊਟ ਆ, ਬਹੁਤ ਖੇਡਦਾ। ਸੋ ਹੁਣ ਤੁਹਾਨੂੰ ਆਪਾਂ ਆਂਟੀ ਦੇ ਜਿੱਥੇ ਬਾਗ ਆ, ਜਿਹੜਾ ਇਹਨਾਂ ਦਾ ਪੁਰਾਣਾ ਘਰ ਆ, ਉਹ ਦਿਖਾਉਣੇ ਆ। ਇੱਥੋਂ ਦੀ ਤੁਹਾਨੂੰ ਲਾਈਫ ਦੇਖ ਕੇ ਅੰਦਾਜ਼ਾ ਹੋ ਹੀ ਜਾਊਗਾ। ਚੱਲੀਏ ਫਿਰ।
ਚਲੋ, ਇੱਥੇ ਚੜ੍ਹਾਈ ਬਹੁਤ ਆ, ਤਰਾਈ ਚੜ੍ਹਾਈ, ਆਪਦੇ ਆਪ ਹੀ ਐਕਸਰਸਾਈਜ਼ ਹੁੰਦੀ ਆ।
ਅਸੀਂ ਨਾ ਹਾਂ, ਸਹੀ ਗੱਲ ਆ। ਮੈਂ ਨਾ ਆਂਟੀ ਜੀ ਨੂੰ ਪੁੱਛਿਆ, ਮੈਂ ਕਿਹਾ ਆਂਟੀ ਜੀ, ਜਿਵੇਂ ਤੁਸੀਂ ਪਹਾੜਾਂ 'ਚ ਰਹਿੰਦੇ ਹੋ, ਕਿ ਤੁਹਾਡਾ ਦਿਲ ਨਹੀਂ ਕਰਦਾ ਕਿ ਇਹ ਪਲੇਨ ਜੀ ਜਗ੍ਹਾ ਤੇ ਜਾਈਏ? ਆਂਟੀ, ਤੁਸੀਂ ਕੀ ਕਿਹਾ ਸੀ?
प्लेन ਸਾਨੂੰ अच्छा नहीं लगता।
ਹਾਂ, ਆਂਟੀ ਕਹਿੰਦੇ ਪਲੇਨ ਮੈਨੂੰ ਜਗ੍ਹਾ ਅੱਛੀ ਨਹੀਂ ਲੱਗਦੀ। ਸੋ ਆਂਟੀ ਕਹਿੰਦੇ ਥੋੜੇ ਕੁ ਦਿਨ ਪਹਿਲਾਂ ਨਾ ਮੈਂ ਅੰਬਾਲੇ ਗਈ ਸੀ, ਤੇ ਅੰਬਾਲੇ ਨਾ ਉੱਥੇ ਕਹਿੰਦੇ ਐਡੇ ਵੱਡੇ ਘਰ ਘਰ ਵੇਖ ਕੇ ਮੇਰਾ ਚਿੱਤ ਨੂੰ ਹੀ ਕੁਝ ਹੋਣ ਲੱਗ ਪਿਆ ਅੰਦਰੋਂ।
ਹੂੰ ਹੂੰ
ਸੋ ਜਿਹੜੇ ਪਹਾੜੀ ਲੋਕ ਨੇ, ਉਹ ਪਹਾੜਾਂ 'ਚ ਰਹਿ ਕੇ ਖੁਸ਼ ਨੇ।
ਕਿਉਂਕਿ ਇੱਥੇ ਗਰਮੀ ਵੀ ਹੈ ਨਹੀਂ ਨਾ, ਹਰਿਆਲੀ ਬਹੁਤ ਆ।
ਇੱਥੋਂ ਦੇ ਰਾਹ ਦੇਖੋ ਕਿੱਡੇ ਸੋਹਣੇ, ਐਡੇ ਐਡੇ ਕੁ ਰਾਹ ਬਣੇ ਹੋਏ ਆ।
ਹਾਂ, ਤੇ ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੇਖਣਾ, ਆਪਾਂ ਕਹਾਂਗੇ ਕਿੱਧਰ ਦੀ ਜਾਣਾ ਵਾ। ਐਂ ਡੰਡੀਆਂ ਜਿਹੀਆਂ ਬਣਾਈਆਂ ਛੋਟੀਆਂ ਛੋਟੀਆਂ।
ਆਂਟੀ ਕੀ ਇਹ ਗਾਵਾਂ ਵੀ ਤੁਹਾਨੂੰ ਦਿਖਾਵਾਂਗੇ।
ਆ ਮੱਕੀ ਵੀ ਇਹਨਾਂ ਨੇ ਲਾਈ ਆ।
ਆਂਟੀ, ਘਰ ਕੀ ਚਾਬੀ ਹੈ ਉਧਰ ਆਵੇਗੀ? ਓਕੇ, ਠੀਕ ਹੈ। ਲਓ, ਇਧਰ ਰਸਤਾ ਦੇਖੋ ਕਿੱਦਾਂ, ਰੋਬੀ ਨੂੰ ਸਾਰਾ ਪਤਾ ਹੈ।
घर की चाबी है नहीं, ताला ही नहीं लगाया आज तक।
ਅੱਛਾ, ਲੈ ਵੇਖ ਲਓ, ਇੱਥੇ ਇੱਥੇ ਸੱਜਣੋ ਚੋਰੀਆਂ ਚੂਰੀਆਂ ਨਹੀਂ ਇੰਨੀਆਂ ਹੁੰਦੀਆਂ ਗੀਆਂ।
ਅੱਛਾ,
ਵੇਖ ਲਓ, ਆਂਟੀ ਨੇ ਤੁਹਾਡੇ ਸਾਹਮਣੇ ਤਾਲਾ, ਰੋਬੀ ਨੂੰ ਸਾਰੇ ਰਾਹ ਪਤਾ ਹੈ।
ਤੇ ਇਹਨਾਂ ਦੇ ਸਿਲੰਡਰ ਵੀ ਅਸੀਂ ਵੇਖਿਆ ਘਰ ਦੇ ਬਾਹਰ ਆਈ ਪਏ ਆ ਸਿਲੰਡਰ ਸਾਰਾ ਕੁ।
ਗੱਲ ਸੁਣ ਲਓ, ਜਿਹੜਾ ਵਲੌਗ ਵੇਂਦਾ ਵਾ ਕੋਈ ਉਹੋ ਜਿਹੀ ਹਰਕਤ ਨਹੀਂ ਕਰਨੀ ਇੱਥੇ ਆ ਕੇ, ਠੀਕ ਹੈ ਨਾ? ਪੰਜਾਬ ਦਾ ਨਾਮ ਬਦਨਾਮ ਕਰ ਦੋ ਤੁਸੀਂ।
ਨਹੀਂ, ਪਰ ਬਹੁਤ ਵਧੀਆ ਵਾ।
ਓਏ ਓਏ ਓਏ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਧਿਆਨ ਨਾਲ ਮੰਮਾ, ਧਿਆਨ ਨਾਲ, ਹੱਥ ਫੜ ਲਓ।
ਉਹ ਰਾਹ ਵੇਖੋ ਕਿੱਡੇ ਉਹ ਨਾ।
ਔਰ ਆਪਾਂ ਸਹੀ ਸਲਾਮਤ ਆ ਜਾਈਏ।
ਕੈਮਰਾਮੈਨ ਰੁੜ ਜਾ ਕਿਤੇ।
ਕੌਣ ਪਰਲੇ ਵੱਜੇ। ਲਓ ਵੀ, ਆ ਰਸਤਾ ਹੋ ਰਹਾ ਆ। ਵੇਖੀ ਵਾਜਾ ਸੁਣਾ ਇਹਨੂੰ। ਆਂਟੀ, ਇਹ ਕ- ਕੌਣ ਸਾ ਬੂਟਾ ਹੈ?
ये अखरोट।
ਅੱਛਾ, ਅਖਰੋਟ ਲੱਗੇ ਹੋਏ ਆ।
ਅੱਛਾ, ਅਖਰੋਟ ਦਾ ਬੂਟਾ ਹੈ।
ਅਸੀਂ ਤਾਂ ਕਹੀ ਜਾਂਦੇ ਨਾਸਪਾਤੀ ਆ ਕਿਤੇ।
ਮੰਮੀ ਨੇ ਭਰਾਵਾ ਇੱਕ ਤੋੜ ਕੇ ਖਾਧੀ, ਮੰਮੀ ਕਹਿੰਦੀ ਇਹ ਤੇ ਕੌੜਾ ਹੀ ਅਖਰੋਟ ਆ।
ਅੱਛਾ, ਇਹ ਅਖਰੋਟ ਆ।
ਕਿੰਨਾ ਫਲ ਲੱਗਾ ਹੋਇਆ। ਆਇਓ ਵੀ ਸੱਜਣੋ।
ਆਪਾਂ ਐਵੇਂ ਨਾਸਪਾਤੀਆਂ ਬਣਾਈ, ਮੈਂ ਕਿਹਾ ਕੱਚੀਆਂ ਨਾਸਪਾਤੀਆਂ ਲਾ।
ਰਾਹ ਵੇਖੋ ਨਿੱਕੇ ਨਿੱਕੇ ਜਿਹੇ ਬਸ।
ਵੇਖ ਲਓ, ਮੈਂ ਤੇ ਮੰਮੀ ਰੋਜ਼ ਇੱਧਰ ਸੈਰ ਕਰਨ ਆਉਂਦੇ ਵੀਰੇ। ਹਾਂਜੀ।
ਤੇ ਆਂਟੀ, ਆਹ ਕਾਹਦਾ ਬੂਟਾ ਵਾ?
ਇਹ ਇਹ ਕੌਣ ਸਾ ਹੈ ਇਹ ਵਾਲਾ?
ये पक्षी मन
ਪਾਨੀ ਫਲ।
ਲਓ ਜੀ,
ਅੱਛਾ,
ਇਹ ਨਾ ਪੱਕ ਕੇ ਔਰੇਂਜ ਹੋ ਜਾਂਦੇ ਆ।
हाँ हाँ,
ਹਾਂ, ਇਹ ਉਹ ਐਡੇ ਐਡੇ ਬਣ ਜਾਂਦੇ ਆ ਵੇਖ।
ਲਓ ਜੀ, ਇੱਧਰ ਅਨਾਰ ਲੱਗੇ ਹੋਏ ਸਾਰੇ। ਇਹ ਸਾਰਾ ਆਂਟੀ ਇਹ ਆਪਕਾ ਹੀ ਹੈ ਨਾ ਸਭ? ਇਹ
ये नींबू, हाँ सारा।
ਇਹ ਆਂਟੀ ਦਾ ਹੈ। ਲਓ ਜੀ, ਨਿੰਬੂ ਨਿੰਬੂ ਸਾਰੇ।
अब अंदर जाना तुम्हें?
अंदर भी चलते हैं, दिखाते हैं अंदर से भी। लो जी, कोई बात नहीं, जैसा वैसे दिखा देंगे।
अंदर से दिखाना, अभी बढ़िया नहीं बनाया।
लो जी, ये है आंटी का। ओ ਤੁਹਾਡਾ ਭਲਾ ਹੋ ਜੇ।
ਇੱਥੋਂ ਘਾਹ ਕੱਟਦੇ ਪਏ ਹੋ।
ਹਾਂ, ਵੇਖ ਲੈ ਸਾਰੇ ਕਿੰਨੀ ਮਿਹਨਤ ਕਰਦੇ ਆ, ਸਾਰੇ ਮਿਹਨਤ ਕਰਦੇ ਹਨਾ।
ਲਓ ਜੀ ਹੀਰੇ, ਪਹਿਲਾਂ ਇੱਕ ਵਾਰੀ ਬਾਹਰੋਂ ਘਰ ਦਿਖਾ ਦੇ ਆਂਟੀ ਦਾ। ਲਓ ਜੀ ਭਾਈ, ਜੋੜੇ ਉਤਾਰ ਕੇ। ਰੋਬੀ, ਤੂੰ ਵੀ ਜਾਣਾ ਅੰਦਰ?
ये पहले हमारी किचन है पुरानी।
ਹੀਰੇ, ਇੱਧਰ ਆ। ਲਓ ਜੀ, ਆਂਟੀ ਹੋਣਾ ਦੀ ਆ ਜਿਹੜੀ ਕਿਚਨ ਹੈ, ਚੁੱਲ੍ਹਾ ਵੀ। ਆਂਟੀ, ਧੂਆਂ ਫਿਰ ਕਿੱਧਰ ਸੇ? ਅੱਛਾ, ਪਿੱਛੇ ਪੈਪ ਹੈ ਉਹ।
हाँ हाँ,
ਲਓ ਜੀ, ਇੱਥੇ ਵੀ ਪ੍ਰੋਪਰ ਚੁੱਲ੍ਹਾ ਲਾਇਆ ਹੈ, ਗੈਸ ਗੂਸ ਰੱਖਿਆ ਹੋਇਆ। ਕਮਰਾ ਵੀ ਬੜਾ ਉਹ ਆ, ਨਿੱਘਾ ਜਿਹਾ ਹੈ, ਹਨਾ?
ਹੂੰ।
ਸੋ ਪ੍ਰੋਪਰ ਸਾਰਾ ਕੀ
ਇੱਥੇ ਸਾਰੇ ਥੱਲੇ, ਸਾਰੇ ਥੱਲੇ ਬਹਿ ਕੇ ਰੋਟੀ ਖਾਂਦੇ।
ਸੇਬ ਰੱਖੇ ਜੀ।
ਹਾਂ, ਥੱਲੇ ਬਹਿ ਕੇ ਰੋਟੀ ਖਾਂਦੇ।
ਆਂਟੀ का एप्पल का बाग है आंटी का।
ਹੂੰ।
ਲਓ ਜੀ,
इधर तो हमारा फादर रहता था ना, वो आजकल है नहीं इधर।
ਅੱਛਾ
ਅੱਛਾ ਅੱਛਾ।
ये गुफा की रॉब।
ये हमारे ये सब तुमने बोलना क्या हाल किया हुआ इसने।
ਹਾਂ।
ਅੱਛਾ, ਲਓ ਜੀ, ਆਂਟੀ ਦਾ ਡਰਾਇੰਗ ਰੂਮ ਹੈ। ਕਿੰਨਾ ਵਧੀਆ ਹਨਾ ਕਿ ਕਿੰਨਾ ਕੁ ਉਹ ਇੱਧਰ ਵੇਖੋ। ਚੱਲ ਖਲਾਰਾ ਇਹਨੂੰ ਇਗਨੋਰ ਕਰੋ, ਹੋਰ ਵਾਈਬ ਇੱਥੋਂ ਦੀ ਬੜੀ ਵਧੀਆ। अच्छा, यहाँ पर रहते हो। इधर देखो, आंटी का घर है। ये आंटी का सेबों का बाग है, ऐसे मत समझना ਤੁਹਾਡਾ।
ਵਾਹ ਜੀ ਵਾਹ, ਖਜ਼ਾਨਾ ਰੱਖੀ ਫਿਰਦੇ ਆਂਟੀ ਲੁਕੋ ਕੇ।
ਲੁਕੋ ਕੇ ਰੱਖਿਆ ਇੱਥੇ।
ਸੋ ਜਿਹੜਾ ਪਿਛਲੀ ਸਾਈਡ ਹੈ, ਇੱਥੇ ਆਂਟੀ ਦੀਆਂ ਗਾਵਾਂ ਰੱਖੀਆਂ ਹੋਈਆਂ ਘਰੇ, ਉਹ ਵੀ ਦਿਖਾ ਕੇ ਜਾਂਦੇ।
ਅੱਛਾ।
ਆਂਟੀ, ਬੜਾ ਸੋਹਣਾ ਘਰ ਆ ਤੁਹਾਡਾ, ਬਹੁਤ ਵਧੀਆ, ਠੰਡਾ ਠੰਡਾ।
ठंडा है ना, देखो कितना बेली हो जाती है
ਹਾਂ,
ਰੋਬੀ।
कभी।
ਅੱਛਾ, ਲੈ
ਰੋਬੀ, ਤੇਰੀ ਲੱਤ ਨਾ ਫੜ ਲਵੇ। ਆਂਟੀ, ਇਧਰ क्या है?
ਸਾਰਾ ਸਿਲਾਈ।
इधर आ जाओ आगे। इधर प्रेस करती हूँ ना, इसको मैंने इकट्ठा कर दिया हुआ क्योंकि बिल्ली बैठ जाती है इसमें।
अच्छा,
ਅੱਛਾ।
आ जाओ।
बीगी बिल्ली। लो जी,
ये हमारा पूजा का कमरा है।
वाह जी, बहुत बहुत सुंदर है आंटी। बहुत बहुत
आ जाओ आ जाओ। ये बिस्तर इकट्ठे करे हुए।
ਹੂੰ।
अच्छा, बहुत घर बहुत सुंदर है आपका, बहुत बढ़िया है।
ਹੂੰ।
ਛੱਤ ਲੱਕੜ ਦੀ ਨਾ ਉੱਤੇ?
हम्म, लकड़ लकड़ बियार
ये लकड़ का ये सब कौन सी लकड़ है?
ਲੱਕੜ ਦੀ ਬਣੀ।
हजारों साल खराब नहीं होगी। अच्छा।
अच्छा, कि कौन सी लकड़ कहते हैं इसे?
देवदार।
ਦੇਵਦਾਰ। ਦੇਵਦਾਰ ਲੱਕੜ ਆ ਸੱਜਣੋ, ਕਹਿੰਦੇ ਹਜ਼ਾਰ ਸਾਲ ਵੀ ਖਰਾਬ ਨਹੀਂ ਹੁੰਦੀ।
इधर पर नहीं देखते गैलरी है, इधर बैठने वास्ते भी गैलरी है।
ਇੱਧਰ
अच्छा, आगे भी है। आंटी, कितना टाइम हो गया इस घर को बने को?
सौ साल से ज्यादा।
ਲਓ ਜੀ ਸੱਜਣੋ, ਸੌ ਸਾਲ ਪੁਰਾਣਾ ਘਰ ਹੈ ਇਹ ਵਾਲਾ, ਸੌ ਸਾਲ ਪੁਰਾਣਾ, ਤੇ ਲੱਕੜ ਹਲੇ ਵੀ ਉਦਾਂ ਦੀ ਉਦਾਂ ਹੀ ਪਈ ਆ।
ਹੂੰ।
ਵੀ ਸੱਜਣੋ, ਆ ਲੱਗੇ ਹੋਏ ਸੇਬ, ਉਹ ਵੀ ਲਾਲ ਲਾਲ ਹਨਾ, ਕਿੰਨੇ ਲਾਲ।
ਜੀ ਕਰਦਾ ਹੁਣੇ ਤੋੜ ਕੇ ਖਾ ਲਈਏ।
ਤੇ ਉਹ ਸੱਜਣੋ ਪਿੱਛੇ ਹੈਗੇ ਆ ਸ਼ਿਮਲਾ ਮਿਰਚ, ਆਂਟੀ ਉਹਨਾਂ ਦਾ ਬਾਗ ਹੈ। ਖੇਤ ਬੜਾ ਵੱਡਾ ਜੀ ਆਂਟੀ ਉਹਨਾਂ ਦਾ, ਇੱਧਰ ਵੀ ਆ, ਪਿਛਲੀ ਸਾਈਡ ਵੀ ਆ।
ਆੜੂ ਲੱਗਦੇ ਇਹਨੂੰ?
ये अंगूर है,
ਅੱਛਾ।
ਅੱਛਾ,
ये आड़ू।
ਆੜੂ ਲੱਗਦੇ?
हाँ
ਅੱਛਾ।
ਉਹਨੇ ਤਾਂ ਫਲਾਂ ਦੀ ਦੁਕਾਨ ਤੇ ਫਲ ਨਹੀਂ ਹੋਣੇ ਜਿਹੜੇ ਬੂਟੇ ਲਾਈ ਫਿਰਦੇ।
ਹੋਰ ਸਹੀ ਗੱਲ ਆ, ਜਿਵੇਂ ਸੇਬਾਂ ਦੇ ਬੂਟੇ ਵੀ ਅੱਗੇ ਤੁਹਾਨੂੰ ਦਿਖਾਵਾਂਗੇ, ਇੱਕ ਬੂਟੇ ਨੂੰ ਘੱਟੋ ਘੱਟ ਵੀਹ ਵੀਹ ਤੀਹ ਤੀਹ।
ਹਾਂ।
ਆ ਜਿਹੜਾ ਆਂਟੀ ਦਾ ਜਿੱਥੇ ਗਾਂ ਰੱਖੀ ਹੋਈ ਹੈ, ਮੱਝਾਂ ਗਾਵਾਂ ਰੱਖੀਆਂ ਇੱਧਰ।
लाइट जला दूं इसकी फिर?
ਬਸ ਕੋਈ ਬਾਤ ਨਹੀਂ।
ਬੂਹਾ ਨਾ ਲਾ ਦੇ ਕਰਾਂਗੇ।
ਇਹ ਪੱਥਰ ਦਾ ਬਣਾਇਆ ਹੋਇਆ ਸਾਰਾ ਹਨਾ?
इधर नहीं है आंटी?
दो ही चलने नहीं गई, वो दो ही है
ਬਾਹਰ ਚਰਨ ਗਈਆਂ।
अच्छा, वो है, ठीक है,
खाली।
ਹੂੰ ਹੂੰ।
उनका घर है ये है। ਆ ਉਹ ਸੱਚ ਮੈਂ ਵੀ ਆ ਹੀ ਘਰ ਆ ਜੀ, ਉਹ ਮੈਨੂੰ ਚੇਤਾ ਭੁੱਲ ਜਾਂਦਾ।
<laughs> ਆ ਕੇਲੇ,
ਪਤਾ ਕੀ ਆ, ਇੱਥੇ ਹਰ ਇੱਕ ਘਰ ਦੇ ਰੱਖੀਆਂ ਗਾਵਾਂ, ਸਾਰਿਆਂ ਦੇ ਐਂ ਅਲੱਗ-ਅਲੱਗ ਹੀ ਬਣਾਏ ਹੋਏ ਇਹਨਾਂ ਨੇ ਘਰ ਹਰ
ਆ
लो, आ जाओ इसके ऊपर से, ये नहीं फंसता गोबर।
ਇੱਕ। ਹਾਏ ਨਹੀਂ ਗੋਬਰ ਆ।
आ जाओ आ जाओ, नहीं फंसेगा।
ਇਹ ਫਲੈਕਸੀਬਲ ਗੋਬਰ ਹੈ।
हाँ, और देखो केले लगे हुए दिखे ऊपर,
ਆ ਕੇਲੇ ਲੱਗੇ ਹੋਏ।
ਹਾਏ ਮੈਂ ਤਾਂ ਨਹੀਂ ਆ ਸਕਦੀ,
ये देखो
ਆਇਓ ਮੰਮਾ, ਕੋਈ ਨਹੀਂ, ਹੱਥ ਫੜੋ।
ਬੂਹਾ ਨਾ ਲੱਗ ਜੇ ਕਿਤੇ।
ਨਹੀਂ ਲੱਗਦਾ।
ਉਹ ਸੇਬ ਲੱਗੇ ਹੋਏ।
इधर भी देखो पेड़,
ਅੱਛਾ ਲਓ ਜੀ, ਇੱਧਰ ਕੇਲੇ ਆ, ਇੱਧਰ ਸੇਬ ਨੂੰ ਵੇਖੋ,
ਕੇਲੇ ਤਾਂ ਸਾਡੇ ਵੀ ਲੱਗਦੇ।
ये सेब
ਗਿਣਤੀ ਮਾਰੋ ਕਰਾਂ ਦੀ ਕਿੰਨਾ ਫਲ ਲੱਗਾ ਹੋਊਗਾ।
ਹੂੰ।
ਐ- ਆਂਟੀ ਕੋਈ ਪਾਣੀ ਪੂਣੀ ਡਾਲਤੇ ਹੋ ਕਿ ਆਪਣੇ ਆਪ?
अपने आप।
ਆਪਣੇ ਆਪ ਹੋ ਜਾਂਦੇ।
ਲਓ ਵੇਖ ਲਓ।
लो,
ਹੂੰ, ਵੇਖ ਲੈ ਕਿੰਨੀ ਮੌਜ ਆ।
ਲਓ ਜੀ, ਆ ਸਾਰੇ ਆ ਆ किसके लिए लगाते हो ये?
ये तोता नहीं आएगा फिर।
अच्छा, नहीं तो टुक देता है वो।
हाँ,
ਅੱਛਾ, ਲਸ਼ਕੋਰ ਪੈਂਦੀ ਇਹਦੇ।
लो जी, सेब वाले ये पक रहे। लो जी, आ सारा आपका ही है ना?
सारा सारा वो ए, एक कोलथ की दाल होती है ना, कोलथ कोलथ, हाँ।
ये क्या, ये क्या, किसकी? अच्छा, कोलत की दाल।
और ऊपर है अदरक है इधर, उधर हल्दी है।
ਅੱਛਾ।
ਸੇਬ ਤੁਸੀਂ ਸੇਲ ਵੀ ਕਰਦੇ ਕਿ ਆਪਦੇ ਲਈ ਰੱਖਦੇ?
ये थोड़ी तो से अपने ही वास्ते।
ਅੱਛਾ, ਆਪੇ ਆਪੇ ਖਾ ਖੂ ਲੈਂਦੇ।
और ऊपर ऊपर हमने बहुत लगाया ना बगीचा।
हमको भी खिलाओगे आप?
हाँ, तोड़ के तोड़ लो, ले लो।
<laughs> ਵੇਖਿਆ, ਦਿਲ ਦਿਲ ਬਹੁਤ ਬੜਾ।
ਨਹੀਂ ਵੇਖ ਲਓ, ਇਹ ਦਿਲ ਦਿਲ ਹੁੰਦਾ ਜੀ ਤੇ
ਹਾਂ।
इधर से लेने की अंदर से लेने?
ਉਹ ਬਾਅਦ में देख लेंगे, कोई बात नहीं।
वो अंदर वाले लाल है ना, एक अच्छे
ਹੂੰ
ਉਹ ਵੀ ਅੱਗੇ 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 ਲਾਲ ਸੇਬ।
ਫਸਲ ਦੇ ਵਿੱਚ ਨਾ ਤੁਰੋ, ਫਸਲ ਦੇ ਵਿੱਚ ਨਾ ਤੁਰੋ ਉਹਨਾਂ ਦੇ।
ਹੂੰ।
ਇੱਧਰ
ਅਦਰਕ ਦਿਖਾ ਦਈਏ ਤੇ ਹਲਦੀ ਕਿਵੇਂ ਹੁੰਦੀ ਆ।
ऊपरले खेत में जाना पड़ेगा। वो आगे वो चौड़े पत्ते वाली हल्दी।
ਲਓ ਵੀ ਸੱਜਣੋ, ਆ ਲੱਗਾ ਹੋਇਆ ਸਾਰਾ ਅਦਰਕ ਉਹ ਉਹ
ਅਦਰਕ ਆਏ ਹੈਗਾ ਹਲਦੀ ਵਰਗਾ ਹੀ ਆ ਵੀ ਹਲਦੀ ਦੇ ਹਲਦੀ ਤਾਂ ਆਪਣੇ ਵੀ ਹੁੰਦੀ, ਉਹਦੇ ਚੌੜੇ ਪੱਤੇ ਹੁੰਦੇ ਆ ਤੇ ਇਹਦੇ ਥੋੜੇ ਜਿਹੇ ਪਤ- ਪਤਲੇ ਪੱਤੇ ਹੁੰਦੇ, ਜੇ ਮੱਕੀ ਦੇ ਪੱਤੇ ਹੁੰਦੇ ਨਾ, ਐਵੇਂ ਦੇ ਆ ਪੱਤੇ ਇਹਦੇ।
ਉਹ ਹਲਦੀ। ਹੂੰ ਹੂੰ।
ਅਦਰਕ ਤਾਂ ਪਹਿਲੀ ਵਾਰੀ ਵੇਖਿਆ ਲੱਗਿਆ।
ਹਨਾ, ਅਦਰਕ ਵਾਕਿਆ ਪਹਿਲੀ ਵਾਰੀ ਵੇਖਿਆ।
ਇਹ ਕਦੋਂ ਪੱਕਦਾ, ਪੱਟਦੇ ਕਦੋਂ?
अभी तो एक महीना हुआ इसको लगा के, इसको पटेंगे नवंबर नवंबर में, फिर इतनी बड़े बड़े निकलेंगे।
ਅੱਛਾ। ਅੱਛਾ, ਉਦੋਂ ਪੱਕ। ਅੱਛਾ, ਥੱਲੋਂ ਹੈਂ।
हाँ हाँ, आप ही बस
ਇਹ ਵੀ ਆਪਦੇ ਵਾਸਤੇ ਹੀ ਲਾਉਣੇ ਕਿ ਵੇਚਦੇ?
ਸੇਲ ਨਹੀਂ ਕਰਤੇ ਹੋ ਯਾਰ?
नहीं, ऐसे ही आस पड़ोस में दे देते थोड़ा थोड़ा खाने को।
ਇਹ ਜਿਹੜੇ
ਅੱਛਾ, ਵੇਖ ਲਓ।
ਆਂਟੀ ਨਾ, ਵੈਸੇ ਇੱਧਰ ਲੇਡੀਜ਼ ਮਿਹਨਤ ਬਹੁਤ ਕਰਦੇ, ਸਵੇਰ ਸਵੇਰ ਘਰ ਕਾ ਕੰਮ, ਘਰ ਘਰ ਉਹ ਪੰਜਾਬੀ ਘਰ ਦਾ ਕੰਮ ਹੋ ਗਿਆ ਮੰਨ ਲਓ,
ਹੂੰ ਹੂੰ
ਤੇ ਗਾਵਾਂ ਚਾਰਦੇ ਆ, ਗੋਬਰ ਵੀ ਆਪ ਸੱਟਦੇ ਆ।
ਹਾਂ
ਹੂੰ।
ਸਾਰਾ ਕੁਝ। ਹਾਲੇ ਆਂਟੀ ਜੀ ਨਾ ਗਵਰਨਮੈਂਟ ਜੌਬ ਰਿਟਾਇਰ ਨੇ।
ਹਾਂ।
ਅੱਛਾ, ਠੀਕ ਹੈ।
क्या जॉब करते थे आंटी जी आप?
असिस्टेंट रिटायर हुई फॉरेस्ट डिपार्टमेंट से।
ਕਿਉਂ ਆਹ ਸਾਰੀ ਫੈਮ
ਓਕੇ ਓਕੇ, ਤਾਂ ਹੀ ਥੋੜਾ ਜਿਹਾ ਪਿਆਰ ਜ਼ਿਆਦਾ ਵਾ ਜੰਗਲ ਨਾਲ ਹਨਾ।
ਤੇ ਸਾਰੇ ਫਲ ਫਰੂਟ ਲਾਏ। ਇੱਥੇ ਕੀਵੀ ਵੀ ਹੋ ਜਾਂਦੀ ਹੈ।
ये देखो परसीमल और
ਇਹ ਕਿਆ ਹੈ?
ਅੱਛਾ।
जापानी फल।
ਜਵਾਨੀ ਉਹੀ ਜਿਹੜਾ ਔਰੇਂਜ ਹੋ ਜਾਂਦਾ ਜਦੋਂ ਪੱਕ ਜਾਂਦਾ।
ਆਗੇ ਆਗੇ। ਲਓ ਵੀ ਸੱਜਣੋ, ਜਿਹੜਾ ਉਹ ਸਾਹਮਣੇ ਵੱਡਾ ਜਿਹੜਾ ਪਿੱਪਲ ਜਿੱਡਾ ਬੂਟਾ ਦੇਖ ਰਹੇ ਹੋ, ਅਖਰੋਟ ਦਾ, ਅਖਰੋਟਾਂ ਦਾ, ਐਡੇ ਅਖਰੋਟ ਲੱਗੇ ਹੋਏ।
ਚੁੱਕ ਲੈਨੇ ਤੇ ਨਹੀਂ ਲੱਭ ਜਾਂਦੇ ਥੱਲੋਂ।
ਸੋ ਸੱਜਣੋ, ਇੱਥੇ ਜ਼ਮੀਨ ਦਾ ਰੇਟ ਵੀ ਦੱਸਦੀ ਆ। ਇੱਕ ਬਿਸੂਆ ਜਿਹੜਾ ਹੁੰਦਾ, ਜਿਵੇਂ ਕਮਰੇ ਜਿੱਡਾ ਥਾਂ ਆ, ਦਸ ਲੱਖ ਨੂੰ ਆ ਇੱਥੇ, ਪਰ ਆਪਣੇ ਪੰਜਾਬ ਵਾਲੇ ਨਹੀਂ ਲੈ ਸਕਦੇ, ਜਿਹੜੇ
ਤੇ ਕਿਵੇਂ ਤੁਸੀਂ ਸਾਰੇ ਫਿਰ ਪੱਕਦੇ ਆਪੇ?
फिर सूखने रख दो।
ਹਿਮਾਚਲ ਦੇ ਨੇ ਉਹੀ ਲੈ ਸਕਦੇ ਨੇ। ਸੋ ਆਪਾਂ ਨਾ ਹੀ ਸੋਚੀਏ
ਆਪਾਂ ਨਿੱਕਾ ਨਿੱਕਾ ਜਿਹਾ ਫਿਸਵਾ ਨਹੀਂ ਲੈ ਸਕਦੇ ਇੱਥੇ।
ਬਿਸੂਆ ਕਿ ਫਿਸੂਆ ਨਹੀਂ ਲੈ ਸਕਦੇ
ਚਲੋ ਤੁਹਾਡੇ ਤਾਂ ਆਪਦੇ ਹੀ ਵਾਧੂ ਫਰੂਟ।
ਯਾਰ। ਬਾਕੀ ਮੌਸਮ ਬੜਾ ਸੋਹਣਾ ਇੱਧਰ, ਹਰਿਆਲੀ, ਜੰਗਲ ਹੀ ਜੰਗਲ।
ਬਦਾਮ ਵੀ ਲੱਗਦੇ।
ਜਿਹੜੇ ਵੱਡੇ ਟਰੈਕਟਰ ਆ ਉਹ ਤੇ ਇੱਥੇ ਆ ਨਹੀਂ ਸਕਦੇ, ਤੁਹਾਨੂੰ ਪਤਾ, ਕਿਉਂਕਿ ਜਗ੍ਹਾ ਹੁੰਦੀ ਹੈ। ਸੋ ਆਹ ਹੈਗਾ ਪਹਾੜੀ ਟਰੈਕਟਰ, ਇਹਦੇ ਨਾਲ ਹੀ ਹਲ ਹੁਲ ਜੋ ਵੀ ਆ ਕੰਮ ਕੁਮ ਕਰਦੇ ਸਾਰਾ ਖੇਤ। ਇੱਧਰ ਵੇਖੋ, ਹਲ ਵੀ ਇੱਕ ਹੀ ਲੱਗਦਾ ਹੈ ਹਨਾ ਆਂਟੀ?
ਹੂੰ ਹੂੰ
ਇਹ ਕਿਆ ਹਲ ਹੀ ਲੱਗਦਾ ਹੈ। ਸੋ ਸਟਾਰਟ ਹੋ ਜਾਂਦਾ ਹੈ, ਸੋ ਹਨਾ ਫਿਰ ਚਲਾਤੇ। ਲਓ ਜੀ, ਇਹ ਟਰੈਕਟਰ ਲక్ష్ਮੀ
ਉਹਨੂੰ ਆਂਟੀ ਲੈ ਕੇ ਆਉਂਦੀ ਪਈ ਕੁਛ, ਠੀਕ ਆ, ਤੇ ਆਪਾਂ ਲੈਣਾ ਨਹੀਂਗਾ, ਠੀਕ ਆ।
ਹਨਾ
ਹਾਂ,
ਹਾਂਜੀ ਹਾਂਜੀ।
इधर।
ਅੱਛਾ, ਉੱਤੇ ਵੇ ਚੜੇ ਪਏ ਉਹ ਆਂਟੀ, ਉੱਤੇ ਚੜੇ ਪਏ।
खतरों के खिलाड़ी बने पे आप।
हाँ।
अच्छा, हमें तो बहुत डर लगता है।
आंटी, इसकी क्या जरूरत थी?
आंटी जी, कह दो इसकी क्या जरूरत है।
इसकी क्या जरूरत थी, रहने दो, हम तो देख के ही ਰੱਜ ਗਏ।
चलो बाकी फिर भी आप दे दो, कोई बात नहीं।
फिर ठीक है।
ਆ ਜਾਓ ਇਧਰ, ਇੱਧਰ ਹੋ ਜਾਓ ਯਾਰ। ਹੁਣ ਇੰਨੇ ਪਿਆਰ ਨਾਲ ਲੈ ਇੰਨੇ ਪਿਆਰ ਨਾਲ ਲੈ ਕੇ ਅਸੀਂ ਨਾ ਥੋੜੀ ਕਰ ਸਕਦੇ ਹਾਂ।
ਵਿੱਚੋਂ ਕਿ ਉੱਤੋਂ ਉੱਤੋਂ?
ਨਾ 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 ਤੇ ਸਾਡੇ ਤੋਂ ਹੁੰਦੀ ਵੀ ਨਹੀਂ।
ये तो कच्चे है ना भी, नहीं तो ये भी ये कच्चे है ये।
ਅੱਛਾ, ਕੱਚੇ ਲੈ ਕੇ ਆਏ ਸਾਡੇ ਲਈ?
ਨਹੀਂ ਨਹੀਂ, ਨਾਰ ਆਂਦੇ ਕੱਚੇ ਆ, ਨਿੰਬੂ ਵੀ ਕੱਚੇ ਆ ਨਾ।
ਅੱਛਾ।
हाँ, येलो हो जाएंगे ना ये,
ਥੱਲੇ ਗੋਹਾ ਆਇਆ, ਧਿਆਨ ਨਾਲ
ਹਾਂ,
जैसे आपका सूट है।
ਯਾਰ। ਆ ਇੱਥੇ ਨਾ ਪਹਾੜਾਂ 'ਚ ਇੱਕ ਗੱਲ ਹੈਗੀ ਆ, ਬੰਦਾ ਮਹੀਨਾ ਕੁ ਲਾ ਜੇ ਨਾ, ਢੱਡ ਢੁੱਡ ਜਾਂ ਜਮਾਂ ਹੀ ਉੱਡ ਜੇ, ਜਮਾਂ ਹੀ ਬੰਦਾ ਸੈੱਟ ਹੋ ਜੇ।
ਜਮਾ ਪਤਲੇ ਹੋ ਜਾਂਗੇ। ਮੈਂ ਤਾਂ ਅੱਗੇ ਕਿਹਾ ਹਰਮਨ ਨੂੰ, ਮੈਂ ਕਿਹਾ ਇੱਥੇ ਰਹੀਏ ਆਪਾਂ ਮਹੀਨਾ ਕੁ, ਜਮਾ ਸਲਿਮ ਡਰਿਮ ਹੋ ਕੇ ਚੱਲਾਂਗੇ।
और फुर्तीले भी।
ਹੈਂ, ਹਾਂ
ਹਾਂ, ਫੁਰਤੀਲੇ ਵੀ ਵਾਕਿਆ। ਹੁਣ ਆਂਟੀ ਦੀ ਏਜ ਦੇਖ ਲਓ ਕਿੰਨੀ, ਤੇ ਸਾਰਾ ਕੰਮ
ਹੂੰ
ਹਾਂ, ਕਰਦੇ।
ਆਂਟੀ ਆਪ ਕਰਦੇ ਨੇ।
ਆਂਟੀ ਇਹ ਹੈਲਥੀ ਬਿਲਕੁਲ।
ਆਂਟੀ ਆਂਦੇ ਵੀ ਇੱਥੇ ਡਾਕਟਰ ਆਇਆ ਸਾਡੇ ਇੱਥੇ ਦਵਾਈ ਦਿੰਦਾ, ਕਹਿੰਦੇ ਸਾਰੇ ਪੰਜਾਬ ਤੋਂ ਤੇ ਹਰਿਆਣੇ ਤੋਂ ਹੀ ਆਉਂਦੇ ਲੋਕ ਦਵਾਈ ਲੈਣ, ਪਹਾੜੀਆ ਕਹਿੰਦੇ ਇੱਕ ਵੀ ਹੈ ਨਹੀਂ ਬਿਮਾਰ।
ਹਾਂ। ਅੱਛਾ ਅੱਛਾ।
ਵੀ ਇੰਨਾ ਜਦੋਂ ਇੰਨੀ ਐਕਸਰਸਾਈਜ਼ ਹੁੰਦੀ ਹੈ, ਬਿਮਾਰੀ ਕਿੱਥੇ ਆਉਣੀ ਨੇੜੇ।
ਆਂਟੀ ਕਿੱਧਰ ਸੇ?
इधर से ऊपर।
ਇਧਰ ਸੇ।
जिंदगी में फिट रहना ना तो चलते फिरते रहो बस।
ਹਾਂ,
हाँ, चलते फिरते रहो, बहुत अच्छे।
ਚੱਲ ਇੱਧਰ, ਸਾਨੂੰ ਵੀ ਸੁੱਟੇਗਾ।
हर मंडे का लगाएगा।
चलते फिरते ਰਹੋ, ਫਿਰਤੇ ਰਹੋ।
फिरते रहो। ਓਕੇ।
ਫਿਰ ਆਪਾਂ ਵੀ ਇੱਕ ਢਲਾਣ ਜੀ ਬਣਾਈਏ ਘਰੇ ਜਾ ਕੇ।
ਆਣਾ ਕਰੇ। ਲਓ ਜੀ, ਬੇਬੇ ਸਾਡੀ ਬੜੀ ਜਿੱਦੀ ਆ। ਬੇਬੇ ਕਹਿੰਦੀ ਮੈਨੂੰ ਪੀਂਘ ਦਿਸੀ ਜਾਂਦੀ, ਤੁਸੀਂ ਸਾਰੇ ਜਾਣੇ ਝੂਟੇ ਲੈ ਤੇ ਮੈਂ ਵੀ ਝੂਟਾ ਲੈਣਾ ਹੀ ਆ।
ਸਾਉਣ ਦਾ ਮਹੀਨਾ ਹੂਟਾ ਜ਼ਰੂਰੀ ਲੈਣਾ ਚਾਹੀਦਾ।
ਬੇਬੇ ਕਿੱਥੇ ਝੂਟੇ ਰਹਿ ਰਹੀ ਆ?
ਪਹਾੜਾਂ ਦੇ ਵਿੱਚ ਨਜ਼ਾਰਾ ਆ ਰਿਹਾ ਹੈ। ਮਹੀਨਾ ਮੈਂ ਪਹਾੜਾਂ 'ਚ ਹੂਟੇ ਪੀਣ ਤੇ ਲੈ ਰਹੀ ਆ।
ਨਜ਼ਾਰਾ ਆ ਰਿਹਾ ਬੇਬੇ?
ਨਜ਼ਾਰਾ ਮੌਜਾਂ ਹੀ, ਜੀ ਨਹੀਂ ਕਰਦਾ ਵਾਪਸ ਜਾਣ ਨੂੰ।
ਬੇਬੇ ਨੂੰ ਬੇਬੇ ਦੀ ਜਵਾਨੀ ਚੇਤੇ ਆ ਗਈ ਕਿਉਂ?
ਆ ਗਈ, ਆ ਗਈ, ਆ ਗਈ। ਜਵਾਨੀ 'ਚ ਬਹੁਤ ਪੀਂਘ ਝੁੱਟਦੀ, ਹੁਣ ਨਜ਼ਾਰਾ ਆਇਆ ਫੇਰ ਦੂਰੀ ਵੇਰ।
ਹੋਰ ਬੇਬੇ ਨੇ ਜੇ ਲੰਮਾ ਝੂਟਾ ਦੇਦਾ, ਬੇਬੇ ਦਾ ਟਾਪੂ ਨਾ ਲੱਗ ਜੇ।
ਨਾ ਵੱਡਾ ਨਾ ਵੱਡਾ ਨਾ। ਖਿੱਚ ਦੇ ਤੂੰ ਫੋਟੋ ਕੁੜੀ ਪੀਂਘ ਦਾ ਹਲਾਰਾ, ਖਿੱਚ ਦੇ ਤੂੰ ਫੋਟੋ ਕੁੜੀ ਪੀਂਘ ਦਾ ਹਲਾਰਾ।
ਆਏ ਹਾਏ ਬੇਬੇ।
Thank you ਕਰ ਦੋ।
Thank you, thank you, thank you.
ਲਓ ਜੀ, ਆਂਟੀ ਸਪੈਸ਼ਲ ਸੇਬ ਦੇ ਕੇ ਗਏ ਨੇ, ਪਹਾੜੀ ਸੇਬ।
बेचारी।
ਹੂੰ
ਹਾਂ
ਇਧਰ ਵੇਖੋ ਕਿੱਡੇ ਲਾਲ ਲਾਲ ਜਿਹੇ ਹੁੰਦੇ ਯਾਰ ਸੇਬ
ਹਾਂ,
ਹੂੰ
ਬੜੇ
ਉਹ ਹਰਮਨ ਬਾਲੇ ਵੱਡੇ ਸੀ, ਉਹ ਜਿਹੜੇ ਰਾਜ ਸੀ ਉਹ ਤਾਂ ਏਡੇ ਏਡੇ ਸੀ।
ਹੈ। ਹਾਂ,
ਹੂੰ ਹੂੰ ਕੀ ਹੁਆ? ਕੀ ਹੋ ਗਿਆ?
ਤੋੜਤਾ ਇੱਥੇ ਵੀ।
ਨਹੀਂ, ਕੋਈ ਨਹੀਂ, ਪੈਂਦ ਟੁੱਟੀ, ਪੈਂਦ ਟੁੱਟੀ, ਪੈਂਦ
ਤੁਸੀਂ ਐ ਗੱਲ ਚੱਕ ਲਈ, ਮੇਰੀ ਰੱਸੀ ਟੁੱਟੀ ਆ।
ਇੰਨਾ ਭਾਰ ਆ ਤੁਹਾਡਾ ਯਾਰ।
ਪੈਂਦ ਟੁੱਟੀ।
ਬੇਬੇ ਵੀ ਡਰ ਗਈ।
ਮੈਂ ਤਾਂ ਆਪ ਡਰ ਗਈ, ਮੈਂ ਆ ਕੇ ਕਦੇ ਮੰਜਾ ਥੱਲੇ ਖਿਸਕ ਗਿਆ ਕਿਤੇ।
ਆਂਟੀ ਜੀ ਆ ਕੀ ਕਰਤਾ?
ਨਹੀਂ, ਇਹ ਬੋਦੀਆਂ, ਇਹ ਬੋਦੀਆਂ ਹੋਈਆਂ।
ਓਏ, ਸਾਡੇ ਵੀ ਟੁੱਟੀ ਪਈ ਘਰੇ।
ਕਰਤਾ ਕੰਮ ਉਹੀ।
ਚੱਲ ਕੋਈ ਨਹੀਂ, ਬਹਿ ਜਾ, ਬਹਿ ਜਾ।
ਕਰਦਾ ਕੰਮ। ਮੰਮਾ ਤੁਸੀਂ ਇੱਧਰ ਬੈਠੋ, ਉੱਧਰ ਬਹਿ ਜਾਓ ਤੇ
आप एक क्विंटल है कि दो?
ਦੋ ਕੁਆਂਟਲ।
ਬਾਈ ਜੀ ਦਾ ਬਾਈ
ਇਹ ਨਾ ਉਹ ਆ, ਗੋਦੀ ਹੋਈ ਆ।
ਚੱਲ ਕੋਈ ਨਹੀਂ, ਕਿਸੇ ਨੇ ਨਹੀਂ ਵੇਖਿਆ।
ਇਹ ਆਪਣੀ।
ਆ ਕਿਸੇ ਨੂੰ ਪਤਾ ਲੱਗਾ ਬਾ, ਇਹਨਾਂ ਨੂੰ ਪਤਾ ਲੱਗਾ ਜਿਹੜੇ ਵੇਖਦੇ।
ਚੱਲ ਮੈਨੂੰ ਆਪ, ਮੈਂ ਤਾਂ ਡਰ ਗਈ, ਮੈਂ ਤਾਂ ਡਰ ਗਈ, ਮੈਂ ਕਿਹਾ ਕੁਝ ਖਿਸਕ ਕੇ ਥੱਲੇ।
ਆਹੋ, ਬੜਾ ਨਾ ਮੰਜੀ ਖਿੱਚ
ਮ-
ਬੇਬੇ ਹੋਰ ਦੱਸ, ਤੈਨੂੰ ਕਿੱਦਾਂ ਲੱਗ ਰਿਹਾ ਇੱਥੇ?
ਤੂੰ ਦੱਸ, ਮੈਨੂੰ ਤਾਂ ਬੜਾ ਵਧੀਆ ਲੱਗ ਰਿਹਾ, ਮੇਰਾ ਜਾਣ ਨੂੰ ਇੱਥੋਂ ਚਿੱਤ ਹੀ ਨਹੀਂ ਕਰਦਾ।
ਇੱਥੇ ਹੀ ਰਹਿਣਾ ਹੁਣ?
ਵੀ ਇੱਥੇ ਰਹਿ ਪੈਣੇ ਆਂਟੀ ਦਾ ਸੁਭਾਅ ਵਾ ਚੱਲ ਇਹਦੇ ਕੋਲੇ ਰਹਿ ਪਾਂਗੇ, ਗਾਂ ਗੂੰ ਨੂੰ ਪੱਠੇ ਪਾ ਦਿਆ ਕਰਾਂਗੇ ਮਾੜੇ ਮੋਟੇ।
ਇਹ ਤੇ ਗਾਂ ਨੂੰ ਪੱਠੇ ਪਾਉਣ ਦੀ ਨੀ ਲੋੜ ਪੈਂਦੀ, ਬਸ ਚਾਰਨੀਆਂ ਹੀ ਪੈਂਦੀਆਂ।
ਚੱਲ ਡੰਡਾ ਫੜ ਕੇ ਖੜ ਜਾ ਕਰ ਮੋੜ ਤੇ ਵੀ ਇੱਧਰ ਨਾ ਆ ਜਾ ਨੀਵੇਂ ਥਾਂ।
ਹਾਂ,
ਡੰਡਾ ਤਾਂ ਹੈ ਹੀ ਹੈ ਤੁਹਾਡੇ ਕੋਲ, ਡੰਡਾ ਤਾਂ ਹੈਗਾ ਹੀ ਹੈ।
ਹੈਂ? ਹਾਂ, ਡੰਡਾ ਮੇਰੇ ਕੋਲ ਹੈਗਾ ਹੀ ਹੈ, ਤੇ ਚੱਲ ਵੀ ਰਹਿ ਪੈਣੀ ਹੈ, ਤੁਸੀਂ ਵੇਖ ਲਓ ਤੁਹਾਡਾ ਤੇ।
ਹੂੰ
ਕਿਉਂਕਿ ਇੱਥੇ ਮੌਸਮ ਬਹੁਤ ਵਧੀਆ ਨਾ, ਤਾਂ ਕਰਕੇ ਕਿਸੇ ਦਾ ਵੀ ਦਿਲ ਨਹੀਂ।
ਹਾਂ, ਘਰੇ ਹੁਣ ਗਰਮੀ ਤੋਂ ਡਰਦੇ, ਹੁਣ ਗਰਮੀ ਚ ਜਾਣ ਨੂੰ ਮੇਰਾ ਚਿੱਤ ਨਹੀਂ ਕਰਦਾ ਗਾ।
ਹਾਂ, ਇੱਥੇ ਵਧੀਆ।
ਅੱਛਾ
ਮੇਰਾ ਇੱਥੇ ਮੌਸਮ ਬਹੁਤ ਚੇਂਜ ਹੈ, ਮੈਂ ਜੀ ਕਦੇ।
ਲਓ ਵੀ ਸੱਜਣੋ, ਹੁਣ ਆਪਾਂ ਤੁਹਾਨੂੰ ਸਾਰਿਆਂ ਨੂੰ cottage ਦਿਖਾਉਣੇ ਜਿੱਥੇ ਆਪਾਂ ਸਟੇ ਕਰ ਰਹੇ ਹਾਂ, ਨਾਲੇ ਉਹਨਾਂ ਦਾ ਨਾਂ ਦੱਸਦੇ, ਨਾਲੇ ਤੁਹਾਨੂੰ ਪ੍ਰਾਈਸ ਦੱਸਦੇ ਕਿੰਨੇ ਦਾ ਹੈ, ਕੀ ਹਿਸਾਬ ਕਿਤਾਬ ਹੈ ਬਾਈ ਹੈਗਾ ਜੇ, ਲੋਕੇਸ਼ਨ ਵੀ ਪ੍ਰੋਪਰ ਦੱਸਦੇ।
ਹੈ ਬਜਟ 'ਚ ਹੀ ਹੈ ਪਰ।
ਹਾਂ, ਬਜਟ ਆ
ਬਹੁਤ ਸੋਹਣਾ ਹੈ, ਬਹੁਤ ਸੋਹਣਾ ਹੈ,
ਹੈ।
ਖਾਣਾ ਵੀ ਬਹੁਤ ਵਧੀਆ ਬਣਾਉਂਦੇ।
ਖਾਣਾ ਵੀ ਬਹੁਤ ਵਧੀਆ, ਰਹਿਣ ਮੱਲੋ ਮੱਲੀ ਚਿੱਤ ਕਰਦਾ ਜੀ ਤਾਂ ਵਾਪਸ ਆਉਣ ਨੂੰ ਜਾਣ ਜੀ ਨਹੀਂ ਕਰਦਾ।
ਪਿੱਛੇ ਵੇਖੋ ਪਹਾੜ, ਪਹਾੜੀ ਪਹਾੜ। ਸੋ ਚੱਲ ਆ ਹੀ ਦਿਖਾ।
ਪਹਾੜ ਹੀ ਵੇਖੋ।
ਲਓ ਵੀ ਸੱਜਣੋ, ਆਹ ਜਿਹੜੀ ਚੀਜ਼ ਦੇਖ ਰਹੇ ਹੋ ਵੇਖਣ ਨੂੰ ਸੋਹਣੀ ਲੱਗ ਰਹੀ ਪਰ ਹੈ ਬੜੀ ਖਤਰਨਾਕ। ਪਤਾ ਕੀ ਹੋਇਆ? ਮੰਮੀ ਜੀ ਇੱਥੇ ਖੜੇ, ਉਹ ਉੱਤੇ ਬੂਟਾ ਲੱਗਾ ਹੋਇਆ ਆ, ਜਿਵੇਂ ਆਏ ਆ ਨਾ ਉਹ ਪੜਕ ਦੇਣੇ ਆ ਕੇ ਆਏ, ਜੇ ਕਿਤੇ ਵੱਜ ਜਾਂਦਾ ਤੇ
ਨੰਗਾ ਲੱਗੀ ਤੇ ਰਵਾ ਵੱਜ ਗਿਆ, ਮੋਰੀ ਕਰ ਦੇਣੀ ਸੀ ਵਿੱਚ ਨੇ। ਹੋਰ
ਦੋ ਟੋਟੇ ਹੋ ਗਏ ਸੀ ਉਹਦੇ।
ਬੰਦੇ ਨੂੰ ਉਂਝ ਬੇਹੋਸ਼ ਕਰ ਦੇਵੇ।
ਹਾਂ, ਮੈਂ ਕਿਹਾ ਮੋਰੀ ਕਰ
ਹੂੰ
ਕਰਨਾ ਹੀ ਬਹੁਤ ਆ ਜਾਂਦੇ ਇਹ।
ਸੋ ਸੱਜਣੋ, ਹੁਣ ਆਪਾਂ ਤੁਹਾਨੂੰ ਦਿਖਾਉਣੇ cottage ਦਿਖਾਈਏ ਹੀ ਰਿਹਾ ਫਿਰ।
ਹਾਂ।
ਸੋ cottage ਆਪਾਂ ਅੰਦਰੋਂ ਦਿਖਾਉਣੇ ਪ੍ਰੋਪਰ, ਬਹੁਤ ਸੋਹਣੇ ਆ, ਤੇ ਨਾਮ ਹੀ ਤੁਹਾਨੂੰ ਦੱਸਦੇ cottage ਦਾ ਕੀ ਨਾ, ਬਾਅਦ ਚ ਆਪਾਂ ਆਂਟੀ ਦਾ ਘਰ ਦਿਖਾਵਾਂਗੇ ਜਿੱਥੇ ਹੁਣ ਰਹਿ ਰਹੇ ਆ। ਠੀਕ ਆ ਆਂਟੀ ਜੀ? ਲਓ ਵੀ ਫਾਈਨਲੀ ਹੁਣ ਦਿਖਾ ਦਈਏ ਇੱਕ ਵਾਰੀ, ਬਾਹਰੋਂ ਦਿਖਾ ਹੀ ਰਿਹਾ cottage ਕਿੱਡੇ ਸੋਹਣੇ ਲੱਗ ਰਹੇ ਆ। ਵਾਈਬ ਇੱਥੋਂ ਦੀ, ਭਾਵੇਂ ਬਾਹਰ ਇੱਥੇ ਬੰਦਾ ਸੌ ਜੇ ਭਾਵੇਂ, ਕੋਈ ਚੱਕਰ ਹੀ ਨਹੀਂ।
ਹੂੰ
ਸੋ ਬੜੀ ਸੋਹਣੀ ਵਾਈਬ ਆ। ਹੁਣ ਆਪਾਂ ਫਾਈਨਲੀ ਤੁਹਾਨੂੰ ਸੱਜਣੋਂ ਦਿਖਾਉਣੇ ਅੰਦਰੋਂ। ਸੋ ਲਓ ਜੀ, ਹੁਣ ਤੁਹਾਨੂੰ ਆਪਾਂ ਇੱਥੋਂ ਦੇ ਸ਼ੈਫ ਨਾਲ ਮਿਲਾਉਣੇ। ਹੋਰ ਵੀਰੇ ਠੀਕ ਠਾਕ ਹੋ?
ਵਧੀਆ ਜੀ।
ਸੋ ਆਪਦਾ ਨਾਂ ਦੱਸ ਦਿਓ ਇੱਕ ਵਾਰੀ।
ਮੇਰਾ ਨਾਮ ਅਨੂਪ ਚੌਹਾਨ ਹੈ ਜੀ।
ਸੋ ਵੀਰੇ ਇਹ ਲੋਕੇਸ਼ਨ ਦਾ ਨਾਂ ਕੀ ਆ?
ਮੇਰਾ ਨਾਮ ਹੈ ਵੀਰੇ golden valley cottage Chail.
Golden village cottage Chail.
Chail.
ਸੋ ਜਿਹਨੇ ਸਰਚ ਕਰਨਾ ਗੋਲਡਨ ਵਿਲੇਜ, ਜਦੋਂ ਸਰਚ ਕਰੋਗੇ ਆ ਜਾਊਗਾ ਗੂਗਲ ਤੇ।
ਹਾਂਜੀ।
ਹੂੰ
ਸੋ ਇਹ ਚੈਲ ਦੇ ਕੋਲ ਹੀ ਰਹਿ ਜਾਂਦਾ, ਚੈਲ ਇੱਥੋਂ ਹੈਗਾ ਦਸ ਕਿਲੋਮੀਟਰ।
ਦਸ ਦਸ ਕਿਲੋਮੀਟਰ।
ਸੋ ਆਓ ਸੱਜਣੋ, ਹੁਣ ਆਪਾਂ ਤੁਹਾਨੂੰ cottage ਦਿਖਾਉਣੇ ਅੰਦਰੋਂ।
ਹੂੰ।
ਸੋ ਇਹ ਸ਼ੈਫ ਜਿਹੜੇ ਬਹੁਤ ਘੈਂਟ ਦਾਲ ਸਬਜ਼ੀ ਬਹੁਤ ਘੈਂਟ ਬਣਾਉਣੇ ਵੀਰੇ ਤੁਸੀਂ। ਸੋ ਆਓ ਵੀ ਸੱਜਣੋ, ਅੰਦਰੋਂ ਦਿਖਾਉਣੇ ਤੁਹਾਨੂੰ ਫਾਈਨਲੀ cottage ਤੇ cottage ਦਾ ਵਿਊ। ਇੱਥੋਂ ਦਾ ਵਿਊ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ। ਸੋ ਪਹਿਲਾਂ ਆਪਾਂ ਐਂਟਰ ਕਰਾਂਗੇ ਅੰਦਰ।
ਜਦੋਂ ਤੁਸੀਂ ਆਓਗੇ ਤੇ ਐਂ ਅੰਦਰ ਵੜੋਗੇ।
ਆਏ ਪੌੜੀਆਂ ਚੜ੍ਹ ਕੇ ਟੈਂ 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 ਟੈਂ। ਸੋ ਇੱਥੇ ਤੁਸੀਂ ਸੌਂ ਸਕਦੇ ਹੋ। ਲਓ ਜੀ, ਫੋਨ ਫਾਨ ਚਾਰਜ ਲਾਉਣ ਨੂੰ ਵਧੀਆ cottage ਜਿਵੇਂ ਆ ਨਾ, ਵੁੱਡਨ ਦੇ ਸਾਰੇ ਬਣੇ ਹੋਏ ਅੰਦਰੋਂ, ਬੜੀ ਸੋਹਣੀ ਵਾਈਬ। ਲਓ, ਵਾਸ਼ਰੂਮ ਵੀ ਚੱਲ ਵਧੀਆ, ਗੁੱਡ ਆ, ਜਿੱਦਾਂ ਦਾ ਹੋਣਾ ਚਾਹੀਦਾ ਹੈ, ਬੈਸਟ ਆ।
ਬਾਥਰੂਮ ਵੀ ਵਧੀਆ ਇੱਥੇ। ਹੂੰ। ਬਾਲਕੋਨੀ ਤੁਸੀਂ ਵੇਖੋ।
ਓਏ ਹੋਏ, ਬਾਲਕੋਨੀ ਚੈੱਕ ਕਰੋ ਇੱਧਰ। ਵਾਹ ਜੀ ਵਾਹ। ਇੱਥੇ ਤੁਸੀਂ ਸੁਬਾਹ ਆਪਦੀ ਫੈਮਿਲੀ ਨਾਲ ਹੋ। ਹਰ ਇੱਕ ਦਾ cottage ਦਾ ਅਲੱਗ-ਅਲੱਗ ਵਿਊ ਆ, ਇਹਦਾ ਅਲੱਗ ਆ, ਉਹਦਾ ਅਲੱਗ ਆ। ਸੋ ਪਿੱਛੇ ਜਿਹੜੇ ਆਂਟੀ ਉਹਨਾਂ ਦੇ ਖੇਤ ਨੇ।
ਹੂੰ।
ਸੋ ਸਵੇਰ ਸਵੇਰ ਦੇਖ ਹੀਰਿਆ, ਆਪਾਂ ਜਦੋਂ ਪਿੰਡ ਹੁੰਦੇ ਨੇ ਇਹੀ ਚਾਹੁੰਦੇ ਆ ਕਿ ਆਸੇ-ਪਾਸੇ ਹਰਿਆਲੀ ਹੋਵੇ, ਬੜੀ ਪੋਜ਼ਿਟਿਵ ਜੀ ਵਾਈਬ ਹੋਵੇ, ਮਾਈਂਡ ਜਿਹਾ ਫਰੈਸ਼ ਹੋਵੇ। ਜੇ ਤੁਸੀਂ ਮਾਈਂਡ ਫਰੈਸ਼ ਕਰਨਾ, ਇੱਥੇ ਆਓ, ਵੇਖੋ ਤੇ ਨਜ਼ਾਰੇ ਲਓ ਤੇ ਰਹੋ। ਸੋ ਸੱਜਣੋ, ਜਿਹੜਾ ਰੇਟ ਹੈਗਾ, ਮੈਨੂੰ ਪਤਾ ਤੁਹਾਨੂੰ ਵੀ ਬੜੀ ਐਕਸਾਈਟਮੈਂਟ ਹੋਊਗੀ ਕਿ ਰੇਟ ਕਿੰਨਾ ਹੋ ਸਕਦਾ। ਸੋ ਰੇਟ ਵੀ ਬੜਾ ਜਾਇਜ਼ ਆ, ਪੰਦਰਾਂ ਸੌ ਤੋਂ ਪੰਦਰਾਂ ਸੋਲਾਂ ਸੌ ਤੋਂ ਸਟਾਰਟਿੰਗ ਹੋ ਜਾਂਦੀ cottage ਦੀ। ਤੇ ਵਧੀਆ ਜੇ ਆਪਾਂ ਵਧੀਆ ਰੂਮ ਚਾਹੀਦਾ ਆਪਾਂ ਨੂੰ, ਪੱਚੀ ਸੌ ਤੱਕ ਲਾਸਟ ਵਧੀਆ ਇੱਕ ਰੂਮ ਮਿਲ ਜੂਗਾ। ਸੋ ਕੋਈ ਜ਼ਿਆਦਾ ਨਹੀਂ, ਜਿਵੇਂ ਹੋਟਲ ਹੋਟਲ ਇੱਥੇ ਪਤਾ ਕੀਤੇ, ਹੋਟਲ ਬੜੇ ਮਹਿੰਗੇ ਸੀ, ਸੱਤ ਅੱਠ ਹਜ਼ਾਰ ਦੇ, ਦਸ ਹਜ਼ਾਰ ਦੇ, ਪਰ ਇਦਾਂ ਦੀ ਵਾਈਬ ਨਹੀਂ ਸੀ ਆਉਂਦੀ ਜਿਹੜੀ ਇੱਥੇ ਵਾਈਬ ਆ। ਸੋ ਫੈਮਿਲੀ ਨਾਲ ਆਓ, ਪਰਿਵਾਰਾਂ ਨਾਲ ਆਓ, ਸੋ ਬਹੁਤ ਸੋਹਣੀ ਵਾਈਬ।
ਤੇ ਤਾਂ ਇਹ ਟੈਨਸ਼ਨ ਨਾ ਲਿਆ ਜੇ ਵੀ ਆ ਕੇ ਸਾਨੂੰ ਕੁਝ ਖਾਣ ਨੂੰ ਮਿਲੂਗਾ ਨਾ ਜਾਂ ਕੁਝ ਹਨਾ।
ਸ਼ੈਫ ਵੀ ਇੱਥੇ ਆਪਦਾ ਬਹੁਤ ਘੈਂਟ ਸਭ ਕੁਝ ਬਣਾਉਂਦੇ ਆ, ਜੋ ਮਰਜ਼ੀ ਆਰਡਰ।
ਹਾਂ, ਜਿਹੜੀ ਚੀਜ਼ ਕਹੋਗੇ ਉਹ।
ਹਾਂ, ਉਹਨਾਂ ਨੇ ਮੈਨਿਊ ਦੇ ਦੇਣਾ, ਜੋ ਤੁਸੀਂ ਕਹੋਗੇ ਬਣਾ ਕੇ ਦੇ ਦੇਣਾ।
ਹਾਂ।
ਸੋ ਆਓ, ਨਜ਼ਾਰੇ ਲਓ ਤੇ ਆਪਦੇ ਪਰਿਵਾਰਾਂ ਨੂੰ ਵਧੀਆ ਫੀਲ ਕਰਾਓ ਯਾਰ, ਪਰਿਵਾਰਾਂ ਨਾਲ ਆਇਆ ਕਰੋ। ਯਾਰਾਂ ਦੋਸਤਾਂ, ਪਤਾ ਕੀ ਗੱਲ ਹੁੰਦੀ ਆ, ਯਾਰਾਂ ਦੋਸਤਾਂ ਨਾਲ ਵੀ ਆਓ ਤੇ ਪਰਿਵਾਰਾਂ ਨਾਲ ਵੀ ਆਓ। ਦੋ ਟੂਰ ਰੱਖਿਆ ਕਰੋ, ਇੱਕ ਯਾਰਾਂ ਦੋਸਤਾਂ ਲਈ ਤੇ ਇੱਕ ਆਪਦੇ ਪਰਿਵਾਰ ਲਈ। ਤੁਹਾਡੇ ਯਾਰ ਦੋਸਤ ਵੀ ਖੁਸ਼, ਨਾਲੇ ਤੁਸੀਂ ਖੁਸ਼ ਤੇ ਨਾਲੇ ਤੁਹਾਡਾ ਸਾਰਿਆਂ ਦਾ ਪਰਿਵਾਰ ਖੁਸ਼। ਸੋ ਸੱਜਣੋ, ਜੇ ਜਿਹੜਾ ਵਲੌਗ ਵਧੀਆ ਲੱਗਾ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਵਾਲਾ ਬਟਨ ਚੈੱਕ ਕਰਾਂ ਦੀ ਘਸਾ ਦਿਓ। ਸੋ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਗਲੇ ਵਲੌਗ ਤੁਹਾਨੂੰ ਇੱਕ ਬਹੁਤ ਹੀ ਸੋਹਣੀ ਪਹਾੜੀ ਰੈਸਪੀ ਦੇਖਣ ਨੂੰ ਮਿਲੂਗੀ, ਸੋ ਵੇਖਣਾ ਨਾ ਭੁੱਲਿਓ। Thank you so much, love you, ਬਹੁਤ ਸਾਰਾ ਪਿਆਰ ਸਤਿਕਾਰ ਜੀ, ਜਿਉਂਦੇ ਵਸਦੇ ਰਹੋ।